ਵੱਖ-ਵੱਖ ਮੁਲਕਾਂ ਦੇ ਵੱਖ-ਵੱਖ ਕਾਨੂੰਨ ਆ, ਪਰ ਅੱਜ ਤੱਕ ਇਹ ਰਿਹਾ, ਚਾਹੇ ਯੂਰਪ ਆ ਤੇ ਚਾਹੇ ਅਮਰੀਕਾ, ਕੈਨੇਡਾ ਤੇ ਚਾਹੇ ਇੰਗਲੈਂਡ ਆ, ਉਹਨਾਂ ਦੇ ਵਿੱਚ ਜਿਹੜੇ ਬੰਦਾ ਚਲ ਜਾਂਦਾ ਸੀ ਤੇ ਉਹਨੂੰ ਕੋਈ ਸ਼ੈਲਟਰ ਰੂਪੀ ਜਾਂ ਉਹਨੂੰ ਡਿਪੋਰਟ ਕਰਨ ਲੱਗੇ 100 ਲਿਮਿਟੇਸ਼ਨਾਂ ਜਿਹੜੀਆਂ ਕਾਨੂੰਨ ਦੀਆਂ ਹੁੰਦੀਆਂ ਸੀ। ਪਰ ਤਾਨਾਸ਼ਾਹੀ ਰੂਪ ਦੇ ਵਿੱਚ ਮੈਂ ਸਮਝਦਾ ਐਵੇਂ ਨਹੀਂ ਕਰਨੀ ਚਾਹੀਦੀ। ਇੱਕ ਮੌਕਾ ਹਰ ਇੱਕ ਨੂੰ ਦਿੱਤਾ ਜਾਣਾ ਚਾਹੀਦਾ। ਤੇ ਇਹਦੇ ਨਾਲ ਮੈਂ ਸਮਝਦਾ ਜਿਹੜੇ ਪਰਿਵਾਰਾਂ ਨੇ ਵਿਚਾਰਿਆਂ ਨੇ ਲੱਖਾਂ ਰੁਪਈਏ ਲਾ ਕੇ ਉਹ ਵਿਦੇਸ਼ਾਂ ਨੂੰ ਬੱਚੇ ਭੇਜੇ, ਚਲੋ ਭੇਜਣੇ ਤਾਂ ਚੰਗੇ ਢੰਗ 'ਚ, ਕਾਨੂੰਨ ਢੰਗ ਦੇ ਵਿੱਚ, ਪਰ ਜੇ ਚਲੇ ਵੀ ਗਏ ਤਾਂ ਉਹਨਾਂ ਦੇ ਉੱਤੇ ਨਜ਼ਰਸਾਨੀ ਕਰਨੀ ਚਾਹੀਦੀ, ਨਾ ਕਿ ਐਵੇਂ ਡਿਪੋਰਟ ਕਰਨਾ। ਪਰ ਫਿਰ ਵੀ ਚਲੋ ਜੇ ਕੜੀ ਲਾਉਣੀ ਹੱਥ ਨੂੰ ਲਾਈ ਜਾ ਸਕਦੀ ਹੈ, ਪੈਰਾਂ 'ਚ ਬੇੜੀਆਂ ਪਾ ਕੇ ਜਿਹੜਾ ਬੰਦਾ ਮੰਨ ਲਓ ਤੁਹਾਡੇ ਪੁਲਿਸ ਨੇ ਕੈਪਚਰ ਕਰ ਲਿਆ ਜਾਂ ਸਰਕਾਰ ਨੇ, ਫਿਰ ਉਹਦੇ ਵਿੱਚ ਕੜੀਆਂ ਲੱਤਾਂ ਦੇ ਵਿੱਚ ਬੇੜੀਆਂ ਲਾਉਣ ਦਾ ਤਾਂ ਹੁਣ ਸਮਾਂ ਨਹੀਂ ਹੈ। ਵੱਖ-ਵੱਖ ਮੁਲਕਾਂ ਦੇ ਵੱਖ-ਵੱਖ ਕਾਨੂੰਨ ਆ, ਪਰ ਅੱਜ ਤੱਕ ਇਹ ਰਿਹਾ, ਚਾਹੇ ਯੂਰਪ ਆ ਤੇ ਚਾਹੇ ਅਮਰੀਕਾ, ਕੈਨੇਡਾ ਤੇ ਚਾਹੇ ਇੰਗਲੈਂਡ ਆ, ਉਹਨਾਂ ਦੇ ਵਿੱਚ ਜਿਹੜੇ ਬੰਦਾ ਚਲ ਜਾਂਦਾ ਸੀ ਤੇ ਉਹਨੂੰ ਕੋਈ ਸ਼ੈਲਟਰ ਰੂਪੀ ਜਾਂ ਉਹਨੂੰ ਡਿਪੋਰਟ ਕਰਨ ਲੱਗੇ 100 ਲਿਮਿਟੇਸ਼ਨਾਂ ਜਿਹੜੀਆਂ ਕਾਨੂੰਨ ਦੀਆਂ ਹੁੰਦੀਆਂ ਸੀ। ਪਰ ਤਾਨਾਸ਼ਾਹੀ ਰੂਪ ਦੇ ਵਿੱਚ ਮੈਂ ਸਮਝਦਾ ਐਵੇਂ ਨਹੀਂ ਕਰਨੀ ਚਾਹੀਦੀ। ਇੱਕ ਮੌਕਾ ਹਰ ਇੱਕ ਨੂੰ ਦਿੱਤਾ ਜਾਣਾ ਚਾਹੀਦਾ। ਤੇ ਇਹਦੇ ਨਾਲ ਮੈਂ ਸਮਝਦਾ ਜਿਹੜੇ ਪਰਿਵਾਰਾਂ ਨੇ ਵਿਚਾਰਿਆਂ ਨੇ ਲੱਖਾਂ ਰੁਪਈਏ ਲਾ ਕੇ ਉਹ ਵਿਦੇਸ਼ਾਂ ਨੂੰ ਬੱਚੇ ਭੇਜੇ, ਚਲੋ ਭੇਜਣੇ ਤਾਂ ਚੰਗੇ ਢੰਗ 'ਚ, ਕਾਨੂੰਨ ਢੰਗ ਦੇ ਵਿੱਚ, ਪਰ ਜੇ ਚਲੇ ਵੀ ਗਏ ਤਾਂ ਉਹਨਾਂ ਦੇ ਉੱਤੇ ਨਜ਼ਰਸਾਨੀ ਕਰਨੀ ਚਾਹੀਦੀ, ਨਾ ਕਿ ਐਵੇਂ ਡਿਪੋਰਟ ਕਰਨਾ। ਪਰ ਫਿਰ ਵੀ ਚਲੋ ਜੇ ਕੜੀ ਲਾਉਣੀ ਹੱਥ ਨੂੰ ਲਾਈ ਜਾ ਸਕਦੀ ਹੈ, ਪੈਰਾਂ 'ਚ ਬੇੜੀਆਂ ਪਾ ਕੇ ਜਿਹੜਾ ਬੰਦਾ ਮੰਨ ਲਓ ਤੁਹਾਡੇ ਪੁਲਿਸ ਨੇ ਕੈਪਚਰ ਕਰ ਲਿਆ ਜਾਂ ਸਰਕਾਰ ਨੇ, ਫਿਰ ਉਹਦੇ ਵਿੱਚ ਕੜੀਆਂ ਲੱਤਾਂ ਦੇ ਵਿੱਚ ਬੇੜੀਆਂ ਲਾਉਣ ਦਾ ਤਾਂ ਹੁਣ ਸਮਾਂ ਨਹੀਂ ਹੈ। ਵੱਖ-ਵੱਖ ਮੁਲਕਾਂ ਦੇ ਵੱਖ-ਵੱਖ ਕਾਨੂੰਨ ਆ, ਪਰ ਅੱਜ ਤੱਕ ਇਹ ਰਿਹਾ, ਚਾਹੇ ਯੂਰਪ ਆ ਤੇ ਚਾਹੇ ਅਮਰੀਕਾ, ਕੈਨੇਡਾ ਤੇ ਚਾਹੇ ਇੰਗਲੈਂਡ ਆ, ਉਹਨਾਂ ਦੇ ਵਿੱਚ ਜਿਹੜੇ ਬੰਦਾ ਚਲ ਜਾਂਦਾ ਸੀ ਤੇ ਉਹਨੂੰ ਕੋਈ ਸ਼ੈਲਟਰ ਰੂਪੀ ਜਾਂ ਉਹਨੂੰ ਡਿਪੋਰਟ ਕਰਨ ਲੱਗੇ 100 ਲਿਮਿਟੇਸ਼ਨਾਂ ਜਿਹੜੀਆਂ ਕਾਨੂੰਨ ਦੀਆਂ ਹੁੰਦੀਆਂ ਸੀ। ਪਰ ਤਾਨਾਸ਼ਾਹੀ ਰੂਪ ਦੇ ਵਿੱਚ ਮੈਂ ਸਮਝਦਾ ਐਵੇਂ ਨਹੀਂ ਕਰਨੀ ਚਾਹੀਦੀ। ਇੱਕ ਮੌਕਾ ਹਰ ਇੱਕ ਨੂੰ ਦਿੱਤਾ ਜਾਣਾ ਚਾਹੀਦਾ। ਤੇ ਇਹਦੇ ਨਾਲ ਮੈਂ ਸਮਝਦਾ ਜਿਹੜੇ ਪਰਿਵਾਰਾਂ ਨੇ ਵਿਚਾਰਿਆਂ ਨੇ ਲੱਖਾਂ ਰੁਪਈਏ ਲਾ ਕੇ ਉਹ ਵਿਦੇਸ਼ਾਂ ਨੂੰ ਬੱਚੇ ਭੇਜੇ, ਚਲੋ ਭੇਜਣੇ ਤਾਂ ਚੰਗੇ ਢੰਗ 'ਚ, ਕਾਨੂੰਨ ਢੰਗ ਦੇ ਵਿੱਚ, ਪਰ ਜੇ ਚਲੇ ਵੀ ਗਏ ਤਾਂ ਉਹਨਾਂ ਦੇ ਉੱਤੇ ਨਜ਼ਰਸਾਨੀ ਕਰਨੀ ਚਾਹੀਦੀ, ਨਾ ਕਿ ਐਵੇਂ ਡਿਪੋਰਟ ਕਰਨਾ। ਪਰ ਫਿਰ ਵੀ ਚਲੋ ਜੇ ਕੜੀ ਲਾਉਣੀ ਹੱਥ ਨੂੰ ਲਾਈ ਜਾ ਸਕਦੀ ਹੈ, ਪੈਰਾਂ 'ਚ ਬੇੜੀਆਂ ਪਾ ਕੇ ਜਿਹੜਾ ਬੰਦਾ ਮੰਨ ਲਓ ਤੁਹਾਡੇ ਪੁਲਿਸ ਨੇ ਕੈਪਚਰ ਕਰ ਲਿਆ ਜਾਂ ਸਰਕਾਰ ਨੇ, ਫਿਰ ਉਹਦੇ ਵਿੱਚ ਕੜੀਆਂ ਲੱਤਾਂ ਦੇ ਵਿੱਚ ਬੇੜੀਆਂ ਲਾਉਣ ਦਾ ਤਾਂ ਹੁਣ ਸਮਾਂ ਨਹੀਂ ਹੈ। ਵੱਖ-ਵੱਖ ਮੁਲਕਾਂ ਦੇ ਵੱਖ-ਵੱਖ ਕਾਨੂੰਨ ਆ, ਪਰ ਅੱਜ ਤੱਕ ਇਹ ਰਿਹਾ, ਚਾਹੇ ਯੂਰਪ ਆ ਤੇ ਚਾਹੇ ਅਮਰੀਕਾ, ਕੈਨੇਡਾ ਤੇ ਚਾਹੇ ਇੰਗਲੈਂਡ ਆ, ਉਹਨਾਂ ਦੇ ਵਿੱਚ ਜਿਹੜੇ ਬੰਦਾ ਚਲ ਜਾਂਦਾ ਸੀ ਤੇ ਉਹਨੂੰ ਕੋਈ ਸ਼ੈਲਟਰ ਰੂਪੀ ਜਾਂ ਉਹਨੂੰ ਡਿਪੋਰਟ ਕਰਨ ਲੱਗੇ 100 ਲਿਮਿਟੇਸ਼ਨਾਂ ਜਿਹੜੀਆਂ ਕਾਨੂੰਨ ਦੀਆਂ ਹੁੰਦੀਆਂ ਸੀ। ਪਰ ਤਾਨਾਸ਼ਾਹੀ ਰੂਪ ਦੇ ਵਿੱਚ ਮੈਂ ਸਮਝਦਾ ਐਵੇਂ ਨਹੀਂ ਕਰਨੀ ਚਾਹੀਦੀ। ਇੱਕ ਮੌਕਾ ਹਰ ਇੱਕ ਨੂੰ ਦਿੱਤਾ ਜਾਣਾ ਚਾਹੀਦਾ। ਤੇ ਇਹਦੇ ਨਾਲ ਮੈਂ ਸਮਝਦਾ ਜਿਹੜੇ ਪਰਿਵਾਰਾਂ ਨੇ ਵਿਚਾਰਿਆਂ ਨੇ ਲੱਖਾਂ ਰੁਪਈਏ ਲਾ ਕੇ ਉਹ ਵਿਦੇਸ਼ਾਂ ਨੂੰ ਬੱਚੇ ਭੇਜੇ, ਚਲੋ ਭੇਜਣੇ ਤਾਂ ਚੰਗੇ ਢੰਗ 'ਚ, ਕਾਨੂੰਨ ਢੰਗ ਦੇ ਵਿੱਚ, ਪਰ ਜੇ ਚਲੇ ਵੀ ਗਏ ਤਾਂ ਉਹਨਾਂ ਦੇ ਉੱਤੇ ਨਜ਼ਰਸਾਨੀ ਕਰਨੀ ਚਾਹੀਦੀ, ਨਾ ਕਿ ਐਵੇਂ ਡਿਪੋਰਟ ਕਰਨਾ। ਪਰ ਫਿਰ ਵੀ ਚਲੋ ਜੇ ਕੜੀ ਲਾਉਣੀ ਹੱਥ ਨੂੰ ਲਾਈ ਜਾ ਸਕਦੀ ਹੈ, ਪੈਰਾਂ 'ਚ ਬੇੜੀਆਂ ਪਾ ਕੇ ਜਿਹੜਾ ਬੰਦਾ ਮੰਨ ਲਓ ਤੁਹਾਡੇ ਪੁਲਿਸ ਨੇ ਕੈਪਚਰ ਕਰ ਲਿਆ ਜਾਂ ਸਰਕਾਰ ਨੇ, ਫਿਰ ਉਹਦੇ ਵਿੱਚ ਕੜੀਆਂ ਲੱਤਾਂ ਦੇ ਵਿੱਚ ਬੇੜੀਆਂ ਲਾਉਣ ਦਾ ਤਾਂ ਹੁਣ ਸਮਾਂ ਨਹੀਂ।